ਇਹ ਠੀਕ ਹੈ ਕਿ ਸਿੱਖਾਂ ਦਾ ਤਲਵਾਰ ਦੇ ਨਾਲ ਵਾਹ ਕਾਫੀ ਪੁਰਾਣਾ ਹੈ। ਗੁਰੂ ਸਾਹਿਬਾਨਾਂ ਨੇ ਹਥਿਆਰ ਚੁੱਕੇ, ਮੀਰੀ ਪੀਰੀ ਦਾ ਸਿਧਾਂਤ ਹੈ ਸਾਡੇ ਕੋਲ, ਪਰ ਤੁਹਾਨੂੰ ਸੋਚਣਾ ਪਏਗਾ ਕਿ ਕੀ ਸੱਚੀ ਮੁੱਚੀ ਹਥਿਆਰ ਸਿੱਖ ਦੀ ਪਛਾਣ ਹੈ ਜਾਂ ਇਹ ਬੁਨਿਆਦੀ ਪਛਾਣ ਹੈ? ਕਿਉਂਕਿ ਸਿੱਖੀ ਦਾ ਆਰੰਭ ਬਾਬੇ ਨਾਨਕ ਦੇ ਵਿਚਾਰ ਨਾਲ ਹੁੰਦਾ ਹੈ, ਤਲਵਾਰ ਬਾਅਦ ਦਾ ਪ੍ਰਸੰਗ ਹੈ। ਬਾਬੇ ਨਾਨਕ ਨੇ ਸਾਨੂੰ ਊਚ ਨੀਚ ਰਹਿਤ, ਜਾਤ ਪਾਤ ਰਹਿਤ ਇੱਕ ਸਾਂਝਾ ਸਮਾਜ ਸਿਰਜਣ ਦਾ ਸੁਨੇਹਾ ਦਿੱਤਾ। ਪਰ ਕੀ ਅਸੀਂ ਆਪਣੀ ਇਹ ਬੁਨਿਆਦੀ ਪਛਾਣ ਕਾਇਮ ਰੱਖ ਸਕੇ ਹਾਂ? ਅਸੀਂ ਕਿੰਨਾ ਕੁ ਜਾਤ ਪਾਤ ਤੋਂ ਉਤਾਂਹ ਉੱਠੇ ਹਾਂ? ਅਸੀਂ ਕਿੰਨਾ ਕੁ ਊਚ ਨੀਚ ਦੇ ਫਰਕ ਛੱਡੇ ਨੇ? ਅਸੀਂ ਕਿੰਨਾ ਕੁ ਅੰਧ ਵਿਸ਼ਵਾਸ ਤੋਂ ਪਰੇ ਗਏ ਹਾਂ? ਸਵਾਲ ਤਾਂ ਇਹ ਪੈਦਾ ਹੁੰਦਾ ਕਿ ਜੇ ਉਸ ਬੁਨਿਆਦੀ ਪਛਾਣ ਨੂੰ ਹੀ ਅਸੀਂ ਛੱਡ ਚੁੱਕੇ ਹਾਂ, ਤਾਂ ਫਿਰ ਤਲਵਾਰ ਜਾਂ ਹਥਿਆਰ ਦਾ ਸਾਡੇ ਲਈ ਕੀ ਅਰਥ? ਅਸੀਂ ਕਿਉਂ ਇਹ ਪਛਾਣ ਕਾਇਮ ਕਰਨ ਤੇ ਜ਼ੋਰ ਦੇ ਰਹੇ ਹਾਂ? ਕਿਤੇ ਇਹ ਉਹ ਫੋਕਾ ਸੰਮੋਹਨ ਤਾਂ ਨਹੀਂ ਜਿਹੜਾ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਪੋਲੀਟੀਕਲ ਲੋਕਾਂ ਵੱਲੋਂ ਸਾਨੂੰ ਵਰਤੇ ਜਾਣ ਦੇ ਲਈ ਪੈਦਾ ਕੀਤਾ ਗਿਆ ਸਾਡੇ ਲਈ? ਵਾਰ-ਵਾਰ ਸਾਨੂੰ ਇੱਕੋ ਗੱਲ ਰਟਾਈ ਗਈ ਹੈ, ਤੁਸੀਂ ਬਹਾਦਰ ਹੋ, ਤੁਸੀਂ ਲੜਦੇ ਚੰਗੇ ਲੱਗਦੇ ਹੋ, ਤੁਸੀਂ ਬਹਾਦਰ ਹੋ। ਕਿਤੇ ਅਸੀਂ ਇਸ ਕਿਸਮ ਦੇ ਨੈਰੇਟਿਵ ਦੇ ਜਾਲ ਵਿੱਚ ਤਾਂ ਨਹੀਂ ਫਸੇ ਹੋਏ? ਔਰ ਇਹ ਗੱਲ ਵੀ ਸਾਨੂੰ ਦਿਲੋਂ ਕੱਢ ਦੇਣੀ ਚਾਹੀਦੀ ਹੈ, ਦਿਮਾਗ ਚੋਂ ਕੱਢ ਦੇਣੀ ਚਾਹੀਦੀ ਹੈ ਕਿ ਅਤੀਤ ਵਿੱਚ ਸਿੱਖ ਸਿਰਫ ਤਲਵਾਰਾਂ ਨਾਲ ਲੜੇ। ਸਵਾ ਲੱਖ ਸੇ ਏਕ ਲੜਾਊ, ਇਹ ਇੱਕ ਕਾਵਿਕ ਧਾਰਨਾ ਹੈ ਜਿਹੜੀ ਕਿ ਗੁਰੂ ਸਾਹਿਬਾਨ ਦੇ ਸਮੇਂ ਸਿੱਖਾਂ ਨੂੰ, ਪੰਜਾਬੀਆਂ ਨੂੰ ਮਨੋਬਲ ਦੇਣ ਦੇ ਲਈ ਪ੍ਰਚਾਰੀ ਗਈ। ਇੱਥੇ ਸਵਾ ਲੱਖ ਸੇ ਏਕ ਲੜਾਊ ਦਾ ਮਤਲਬ ਇਹ ਨਹੀਂ ਸੀ ਕਿ ਫਿਜ਼ੀਕਲੀ ਇੱਕ ਬੰਦਾ ਜਾ ਕੇ ਸਵਾ ਲੱਖ ਦੇ ਨਾਲ ਲੜ ਪਏਗਾ। ਲੇਕਿਨ ਗੁਰੂ ਸਾਹਿਬ ਕੀ ਇਸ ਗੱਲ ਨੂੰ ਸਮਝਦੇ ਨਹੀਂ ਸੀ ਕਿ ਇਹ ਫਿਜ਼ੀਕਲੀ ਚੀਜ਼ਾਂ ਸੰਭਵ ਨਹੀਂ ਹੈ? ਨਹੀਂ, ਉਹਨਾਂ ਦੇ ਮਕਸਦ ਹੋਰ ਵੀ ਡੂੰਘੇ ਸੀ। ਤੁਸੀਂ ਹਥਿਆਰ ਦੇ ਪੱਧਰ ਤੇ ਸ਼ਾਇਦ ਸਵਾ ਲੱਖ ਨਾਲ ਨਹੀਂ ਲੜ ਸਕਦੇ, ਪਰ ਵਿਚਾਰ ਦੇ ਪੱਧਰ ਤੇ ਤੁਸੀਂ ਸਵਾ ਲੱਖ ਦੇ ਨਾਲ ਲੜ ਸਕਦੇ ਹੋ। ਔਰ ਵਿਚਾਰ, ਇੱਕ ਵਿਚਾਰ ਸਵਾ ਲੱਖ ਵਿਚਾਰਾਂ ਦੇ ਖਿਲਾਫ ਲੜ ਸਕਦਾ ਹੈ, ਇੱਕ ਵਿਚਾਰ ਸਵਾ ਲੱਖ ਲੋਕਾਂ ਦੀ ਜ਼ਿੰਦਗੀ ਬਦਲ ਸਕਦਾ ਹੈ। ਗੁਰੂ ਸਾਹਿਬ ਅਸਲ ਵਿੱਚ ਇਹ ਕਹਿਣਾ ਚਾਹੁੰਦੇ ਸੀ, ਜ਼ਿੰਦਗੀ ਬਹੁਤ ਬਦਲ ਚੁੱਕੀ ਹੈ, ਦੁਨੀਆ ਗਿਆਨ ਵਿਗਿਆਨ ਦੇ ਰਾਹ ਤੇ ਬਹੁਤ ਅੱਗੇ ਲੰਘ ਚੁੱਕੀ ਹੈ, ਟੈਕਨੋਲੋਜੀ ਦੇ ਰਾਹ ਉੱਤੇ ਬਹੁਤ ਅੱਗੇ ਲੰਘ ਚੁੱਕੀ ਹੈ। ਹੁਣ ਲੜਾਈ ਸਿਰਫ ਧਰਤੀ ਉੱਤੇ ਨਹੀਂ ਬਲਕਿ ਪੁਲਾੜ ਉੱਤੇ ਕਬਜ਼ਾ ਕਰਨ ਤੱਕ ਜਾ ਪਹੁੰਚੀ ਹੈ। ਕੀ ਕਰਾਂਗੇ ਅਸੀਂ ਛੋਟੇ-ਮੋਟੇ ਹਥਿਆਰ ਰੱਖ ਕੇ ਜੇ ਕੱਲ੍ਹ ਨੂੰ ਲੜਨ ਦੇ ਲਈ ਆਰਟੀਫਿਸ਼ੀਅਲ ਇੰਟੈਲੀਜੈਂਸ ਸਾਡੇ ਬੂਹਿਆਂ ਤੇ ਖੜਾ ਹੋਇਆ?